ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ 17 ਸਤੰਬਰ ਦਾ ਜਿਹੜਾ ਸਾਡਾ ਮੈਡੀਕਲ ਕੈਂਪ ਹੈਗਾ, ਇਹ ਪਿੰਡ ਟਾਂਡੇ ਦੇ ਵਿੱਚ ਅੱਜ ਚੱਲ ਰਿਹਾ। ਬੜਾ ਹੀ ਸਫਲਤਾਪੂਰਵਕ ਤੁਸੀਂ ਸਾਰੇ ਦੇਖ ਰਹੇ ਹੋ। ਸਨ ਫਾਊਂਡੇਸ਼ਨ ਦੇ ਸਹਿਯੋਗ ਨਾਲ ਅਕਾਲ ਪੁਰਖ ਕੀ ਫੌਜ ਵੱਲੋਂ ਜਿਹੜਾ ਇਹ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਰੋਜ਼ ਤਿੰਨ ਤੋਂ ਚਾਰ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾਂਦੇ ਨੇ। ਤੇ ਅੱਜ ਜਿਹੜੀ ਸਭ ਤੋਂ ਵਿਸ਼ੇਸ਼ ਗੱਲ ਹੈ ਕਿ ਅੱਜ ਸਾਡੇ ਕੋਲੋਂ 2 ਦਿਨ ਵਾਸਤੇ JK tyre ਵੱਲੋਂ ਦਿੱਲੀ ਤੋਂ ਟੀਮ, ਸਾਡੀ ਮੈਡੀਕਲ ਟੀਮ ਜਿਹੜੀ ਸਪੈਸ਼ਲ ਲੇਡੀ ਡਾਕਟਰਾਂ ਦੀ ਸਾਡੇ ਕੋਲ ਪਹੁੰਚੀ ਆ। 2 ਦਿਨ ਇਹ ਸਾਡੇ ਨਾਲ ਜਿਹੜੀਆਂ ਸਾਡੀ ਐਂਬੂਲੈਂਸ ਦੇ ਵਿੱਚ ਇਹ ਆਪਣੇ ਕੋਲ ਦਵਾਈਆਂ ਵੀ ਲੈ ਕੇ ਆਏ ਨੇ। ਤੇ ਪਹਿਲਾਂ ਵੀ ਇਹ ਜਿਹੜਾ ਦੂਸਰੇ ਪਾਸੇ ਸੁਲਤਾਨਪੁਰ ਲੋਧੀ ਵਾਲੇ ਪਾਸੇ 4-5 ਦਿਨ, ਹਫਤਾ ਉੱਥੇ ਵੀ ਸੇਵਾ ਕਰਕੇ ਆਏ ਨੇ। ਸੋ ਸਾਡੇ ਇਲਾਕੇ ਨੂੰ ਵੀ ਇਹ ਸੇਵਾਵਾਂ ਦੇਣ ਦੇ ਲਈ ਇਹਨਾਂ ਨੇ ਸਾਡੇ ਤੱਕ ਸਾਡੇ ਸਾਥੀ Jaswant Singh ਜੀ ਦੀਨਾਨਗਰ, ਉਹਨਾਂ ਰਾਹੀਂ ਅਪਰੋਚ ਕੀਤੀ ਤੇ ਅੱਜ ਪਹਿਲਾ ਦਿਨ ਆ ਇਹਨਾਂ ਦਾ ਤੇ ਬਹੁਤ ਵਧੀਆ ਪਿੰਡ ਟਾਂਡੇ ਦੇ ਵਿੱਚ ਜਿਹੜਾ ਸਾਡਾ ਮੈਡੀਕਲ ਕੈਂਪ ਚੱਲ ਰਿਹਾ ਹੈ, ਜਿਹਦੇ ਵਿੱਚ ਦਵਾਈਆਂ, ਹਰ ਤਰ੍ਹਾਂ ਦੀਆਂ ਦਵਾਈਆਂ, ਸੈਨੀਟਰੀ ਪੈਡ, ਹੋਰ ਜਿੰਨੀਆਂ ਵੀ ਕੋਈ ਕਿਸੇ ਬਿਮਾਰੀ ਦੀ ਵੀ ਦਵਾਈ ਕਿਸੇ ਨੇ ਵੀ ਲੈਣੀ ਹੋਏ ਤਾਂ ਉਹ ਸਾਡੇ ਕੋਲ ਮਿਲਦੀ ਆ। ਪਰ ਇਹ ਸਾਰੀਆਂ ਜਿੰਨੀਆਂ ਵੀ ਸੇਵਾਵਾਂ ਚੱਲ ਰਹੀਆਂ ਨੇ, ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲ ਰਹੀਆਂ ਨੇ। ਸੋ ਮੇਰੀ ਬੇਨਤੀ ਆ ਕਿ ਇਸੇ ਤਰ੍ਹਾਂ ਹੀ ਆਪ ਸਭ ਸੰਗਤਾਂ ਲਾਹਾ ਲੈਂਦੀਆਂ ਰਹਿਣਗੀਆਂ ਤੇ ਜੋ ਸੰਸਥਾਵਾਂ ਨੂੰ ਸਪੋਰਟ ਕਰ ਰਹੇ ਜਿਹੜੀ ਸੰਗਤ, ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਤੇ ਇਹ ਟੀਮ ਜਿਹੜੀ JK tyre company ਵੱਲੋਂ ਅੱਜ ਸਾਡੇ ਕੋਲ ਆਈ ਹੈ, ਸਾਡੇ ਬਾਰਡਰ ਦੇ ਰਾਵੀ ਦਰਿਆ ਦੇ ਕੰਢੇ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਪਿੰਡਾਂ ਦੇ ਵਿੱਚ ਪਾਣੀ ਖੜ੍ਹਾ ਹੋਣ ਨਾਲ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਫੈਲਣ ਦਾ ਖਦਸ਼ਾ ਹੈ, ਉਹਦੇ ਲਈ ਇਹ ਸਾਡੇ ਸੇਵਾ ਕਰਨ ਦੇ ਲਈ, ਸਾਡੇ ਇਲਾਕੇ ਦੇ, ਸਾਡੇ ਲੋਕਾਂ ਦੀ ਸੇਵਾ ਕਰਨ ਲਈ ਇਹ ਟੀਮ ਆਈ ਹੈ। ਅਸੀਂ ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦੂਸਰਾ ਕੈਂਪ ਪਿੰਡ ਚਿੱਟੀ ਵਿਖੇ ਜੋ Akalpurkh Ki Fauj ਵੱਲੋਂ ਸਨ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ। ਅੱਜ ਸਾਡੇ ਕੋਲ ਜਿਹੜੀ ਮੈਡੀਕਲ ਟੀਮ ਆਈ ਹੈ JK tyre company ਵੱਲੋਂ, ਜਿਹਨਾਂ 2 ਦਿਨ ਦੀ ਸੇਵਾ ਲਈ ਹੈ। ਇਹ ਦਿੱਲੀ ਤੋਂ ਡਾਕਟਰਾਂ ਦੀ ਟੀਮ, ਲੇਡੀ ਡਾਕਟਰਾਂ ਦੀ ਸਾਡੇ ਕੋਲ ਆਈ ਹੈ। ਬਹੁਤ ਹੀ ਵਧੀਆ ਪਿਆਰ ਭਾਵਨਾ ਦੇ ਨਾਲ ਜੋ ਸਾਡੇ ਹੜ੍ਹ ਪ੍ਰਭਾਵਿਤ ਇਲਾਕੇ ਸੀ, ਉਹਨਾਂ ਪਿੰਡਾਂ ਦੇ ਵਿੱਚ ਸੇਵਾ ਕਰ ਰਹੇ ਨੇ। ਇਸ ਤੋਂ ਪਹਿਲਾਂ ਅਸੀਂ ਟਾਂਡੇ ਪਿੰਡ ਵਿੱਚ ਕੈਂਪ ਲਾ ਕੇ ਆਏ ਸੀ, ਹੁਣ ਚਿੱਟੀ ਪਿੰਡ ਦੇ ਵਿੱਚ ਕੈਂਪ ਚੱਲ ਰਿਹਾ। ਚਿੱਟੀ ਪਿੰਡ ਦੇ ਬਹੁਤ ਸਾਰੀ ਸੰਗਤ ਜਿਹੜੀ ਇੱਥੇ ਦਵਾਈ ਲੈਣ ਆਈ ਆ। ਇਹ ਸੰਸਥਾ ਵੱਲੋਂ ਜੋ ਦਵਾਈਆਂ ਦੀ ਸੇਵਾ, ਡਾਕਟਰਾਂ ਦੀ ਟੀਮ ਦੀ ਸੇਵਾ, ਇਹ ਸਾਰੇ ਨਿਸ਼ਕਾਮ ਚੱਲ ਰਹੀਆਂ ਨੇ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ। ਇਹ ਸੇਵਾਵਾਂ ਇਸੇ ਤਰ੍ਹਾਂ ਅੱਗੇ ਵੀ ਨਿਰੰਤਰ ਸਾਰੇ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਰੋਜ਼ਾਨਾ ਚੱਲ ਰਹੀਆਂ, ਇਸੇ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ।
ਸੋ ਆਪ ਸਭ ਸੰਗਤਾਂ ਨੂੰ ਬੇਨਤੀ ਆ ਕਿ ਆਪ ਜਿਸ ਇਹਨਾਂ ਦੇ ਵਿੱਚ ਆ ਕੇ ਜਿਹੜਾ ਆਪਣਾ ਤੁਸੀਂ ਲਾਹਾ ਲੈਣਾ ਹੈ ਤੇ ਨਾਲ ਦੀ ਨਾਲ ਇਹ ਵੀ ਖਿਆਲ ਰੱਖਿਆ ਜਾਵੇ ਆਪਣੇ ਆਂਢ ਗੁਆਂਢ ਦਾ, ਆਪਣੇ ਸੱਜੇ ਖੱਬੇ ਜੇ ਕੋਈ ਹੋਰ ਲੋੜਵੰਦ ਜਾਂ ਜ਼ਰੂਰਤਮੰਦ ਹੈ, ਅਸੀਂ ਇੱਕ ਦੂਜੇ ਦੀ ਜਿਹੜੀ ਮਦਦ ਆਪ ਕਰ ਸਕੀਏ ਇੱਕ ਦੂਜੇ ਦੀ। ਸੋ ਇੱਥੇ ਚਿੱਟੀ ਪਿੰਡ ਦੇ ਵਿੱਚ ਸਾਡੇ ਨਾਲ ਡਾਕਟਰ ਸਰਤਾਜ ਸਿੰਘ ਜੀ ਹਨ। ਇਹ ਵੀ ਕੋਈ ਦੋ ਸ਼ਬਦ ਜ਼ਰੂਰ ਸਾਡੀ ਸੰਸਥਾ ਵਾਸਤੇ, ਸਾਡੀ ਟੀਮ ਵਾਸਤੇ ਸਾਂਝੇ ਕਰਨਗੇ।
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਡਾਕਟਰ ਹਰਿੰਦਰਪਾਲ ਸਿੰਘ ਜੀ, ਡਾਕਟਰ ਨਿਰਮਲ ਸਿੰਘ ਜੀ, ਅਕਾਲ ਪੁਰਖ ਦੀ ਫੌਜ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਕੀ JK tyre ਵਾਲੇ ਨਾਲ ਇਹਨਾਂ ਦੇ ਆਏ ਨੇ, ਉਹਨਾਂ ਨੇ ਆਪਣੀ ਟੀਮ ਦਿੱਲੀ ਤੋਂ ਡਾਕਟਰਾਂ ਦੀ ਟੀਮ ਭੇਜੀ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਾਡੇ ਪਿੰਡ ਵਿੱਚ ਇਹਨਾਂ ਮੈਡੀਸਨ ਦਾ ਕੈਂਪ ਲਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।